ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਆਪਣੇ ਨਵਾਂ ਘਰ ਨਹੀਂ ਕਹਿ ਸਕਦੇ, ਪੁਰਾਣਾ ਘਰ ਤੀ, ਪਰ ਪਿਛਲੇ 10-20 ਸਾਲਾਂ ਤੋਂ ਇਹ 'ਚ ਨੀਰਾ ਪਾਉਂਦੇ ਤੇ ਇਸ ਦੁਬਾਰੇ ਆਪਾਂ ਨੇ ਆਪਣੇ ਜੋ ਡੰਗਰ ਪਸ਼ੂ ਨੇ ਉਹਨਾਂ ਦੀ ਰਿਹਾਇਸ਼ ਕੀਤੀ ਹੈ। ਤੇ ਅੱਜ ਪਹਿਲੇ ਦਿਨ ਇੱਧਰ ਆਪਾਂ ਪਸ਼ੂ ਲੈ ਕੇ ਗਏ ਆਂਗੇ ਆਪਣੇ। ਬਾਕੀ ਸਾਰਾ ਉਰੇ ਪ੍ਰਬੰਧ ਕਰਿਆ CCTV ਕੈਮਰਿਆਂ ਦਾ ਤੇ ਆਪਦਾ ਬੈਠਣ ਖੜਨ ਦਾ, ਉਹ ਸਾਹਮਣੇ ਕੈਮਰੇ ਲੱਗੇ ਨੇ। ਤੇ ਇਹ ਵੀ ਆ ਭਰਾਵੋ, ਕਈ ਵਾਰੀ ਬੰਦਾ ਸੋਚੇ ਵੀ ਇਹਨੂੰ ਮਤਲਬ ਤੋੜ ਦਾਂਗੇ ਜਾਂ ਕਈ ਵਾਰੀ ਭੰਨ ਦਾਂਗੇ, ਕਈ ਵਾਰ ਕੋਈ ਚੋਰ ਚੱਪ ਕੇ ਇੱਦਾਂ ਕਰਦਾ ਹੈ ਨਾ, ਪਰ ਵੈਸੇ ਤਾਂ ਜਿੰਦੇ ਹੁੰਦੇ ਨੇ, ਸਾਧਾਂ ਖਾਤਰ ਹੁੰਦੇ ਨੇ ਜਿੰਦੇ। ਮੇਰੀ ਮਾਤਾ ਗਈ ਅੱਜ ਮੇਰੇ ਨਾਲ ਪਹਿਲੇ ਦਿਨ ਇੰਨੇ ਸਾਲਾਂ ਬਾਅਦ, ਤੇ ਮੈਂ ਵੀਡੀਓ ਕੱਟ ਕੱਟ ਕੇ ਦੁਬਾਰੇ ਦੁਬਾਰੇ ਲਾਈ ਹੋਈ ਹੈਗੀ। ਪਰ ਇਹਦਾ ਆਪਾਂ ਨੇ ਜਿਹੜਾ CCTV ਕੈਮਰਿਆਂ ਦਾ ਪ੍ਰਬੰਧ ਕਰਿਆ ਨਾ, ਉਹ ਇਸ ਤਰੀਕੇ ਨਾਲ ਕਰਿਆ ਵੀ ਇੱਕ ਦੂਜੇ ਕੈਮਰੇ ਦੇ ਵਿੱਚ ਕੈਮਰੇ ਨਜ਼ਰ ਆਉਂਦੇ ਨੇ। ਇਹਦਾ ਮੇਨ ਜਿਹੜਾ ਸਿਗਨਲ ਹੈ ਉਹ ਉੱਪਰੋਂ ਚੱਲ ਰਿਹਾ, ਕੋਠੇ ਦੇ ਉੱਪਰੋਂ, ਉਹ ਬਹੁਤ ਉੱਚਾ ਹੈ। ਯਾਨੀ ਕਿ ਜਦੋਂ ਕੋਈ ਕੈਮਰੇ ਕੋਲੇ ਪਹੁੰਚੂਗਾ ਤਾਂ ਪਹਿਲਾਂ ਆਪਣੇ ਕੋਲੇ ਅੰਦਰਲੇ ਘਰੇ ਹਾਰਨ ਵੱਜੂਗਾ, ਹੂਟਰ ਵੱਜੂਗਾ। ਇਹ ਸਾਰੀ ਰਿਪੋਰਟ ਆਪਾਂ ਨੂੰ ਆਪਣੇ ਘਰੇ ਦਿੰਦੀ ਹੈ। ਕੈਮਰੇ ਆਨਲਾਈਨ ਚੱਲਦੇ ਰਹਿੰਦੇ ਨੇ, ਪਹਿਲੇ ਦਿਨੋਂ ਹੀ ਚਲਾਉਣਾ ਆਨਲਾਈਨ ਕੈਮਰੇ ਮੈਂ, ਉਹ ਆਪਣੇ ਕੋਲੇ ਚੱਲਦੇ ਰਹਿੰਦੇ ਨੇ। ਬੜੇ ਖੁਸ਼ ਨੇ ਮੇਰੀ ਬੇਬੇ ਤੇ ਬਾਪੂ ਅੱਜ ਵੀ 20 ਸਾਲਾਂ ਬਾਅਦ ਪੁਰਾਣੇ ਘਰੇ ਗਿਆਂਗੇ। ਕਹਿੰਦਾ ਛੋਟਾ ਜਿਹਾ ਬਾਗਲ ਮਾਰਿਆ ਨਜ਼ਰ ਆਉਂਦਾ ਉਹ ਤੁਹਾਨੂੰ ਉੱਥੇ ਬਈ ਸੰਤ ਬਾਬਾ ਅਤਰ ਸਿੰਘ ਜੀ, ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਜੋ ਉੱਥੋਂ ਜਲ ਛਕਿਆ ਹੋਇਆ ਹੈਗਾ। ਦੁਬਾਰਾ ਤੁਸੀਂ ਦੇਖਿਓ, ਮੈਂ ਉਹਦੀ ਵੀਡੀਓ ਅਲੱਗ ਵੀ ਬਣਾ ਕੇ ਪਾਊਂਗਾ ਮੈਂ। ਉੱਥੋਂ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਜਲ ਛਕਿਆ ਹੋਇਆ ਹੈਗਾ। ਤੇ ਉੱਥੇ ਆਪਾਂ ਨੇ ਅਲੱਗ ਤੋਂ ਕੋਟ ਮਰਵਾਤਾ ਵੀ ਦੇਖੋ ਵੀ ਉਹਦੀ ਬੇਅਦਬੀ ਨਾ ਹੋਵੇ, ਤੇ ਉਹ ਕੋਟ ਮਰਵਾਤਾ ਮਿਸਤਰੀ ਨੂੰ ਡਿੱਕਾ ਲੱਗ ਕੇ ਤੇ ਦੁਬਾਰਾ ਕਿ ਇਹਨੂੰ ਕਾਫੀ ਉੱਚਾ ਕਰਨਾ। ਇੱਥੇ ਆਪਾਂ ਜੋ ਬਾਬੇ ਦਾ ਰੱਬ ਦਾ ਨਾਮ ਲਿਆ ਕਰਾਂਗੇ ਤੇ ਕੋਟ ਮਾਰ ਕੇ ਉਹਨੂੰ ਉੱਚਾ ਕਰ ਦੇਣਾ ਕਾਫੀ ਜ਼ਿਆਦਾ। ਉਹ ਦੇਖੋ ਥੋੜ੍ਹੀ ਜਿਹੜੀ ਜਗ੍ਹਾ ਦਿੰਦੀ ਸੀਗੀ। ਟੋਕੇ ਵਾਲੀ ਮਸ਼ੀਨ ਹੈ ਜਿਹੜੀ ਆਪਣੀ, ਉਹ ਕੱਲ੍ਹ ਨੂੰ ਆ ਜਾਣੀ ਹੈ, ਉਹ ਵੀ ਤੁਹਾਨੂੰ ਅਗਲੀ ਵੀਡੀਓ ਵਿੱਚ ਦਿਖਾਵਾਂਗੇ। ਟੋਕੇ ਵਾਲੀ ਮਸ਼ੀਨ ਜਿਹੜੀ ਆਪਾਂ ਨੇ ਨਵੀਂ ਪੱਖੋਂ ਕੈਂਚੀਆਂ ਤੋਂ ਆਪਾਂ ਨੇ ਕਰਵਾਈ ਹੈਗੀ ਮਸ਼ੀਨ ਆਪਣੀ ਹੈ ਜਿਹੜੀ ਪੁਰਾਣੀ ਮਸ਼ੀਨ ਤੇ ਇੰਜਨ ਆਪਾਂ ਨੇ ਵਿੱਚ ਕਟਵਾਤਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਅਗਲੇ ਦਿਨ ਆ ਜਾਣੀ ਹੈਗੀ। ਤੇ ਬਹੁਤ ਵਧੀਆ ਲੱਗਿਆ, ਇੰਨੀ ਕੀ ਖੁਸ਼ੀ ਮਹਿਸੂਸ ਹੋਈ, ਕਦੇ ਜ਼ਿੰਦਗੀ ਦੇ ਵਿੱਚ ਕਦੇ ਸੋਚਿਆ ਵੀ ਨਹੀਂ ਸੀ ਵੀ ਉਰੇ ਆਪਾਂ ਡੰਗਰਾਂ ਨੂੰ ਜਾਂ ਆਪ ਵਰਤਣ ਲਈ ਵਗ ਜਾਂਗੇ। ਮੰਜੀ ਵੀ ਉਰੇ ਲਿਆ ਕੇ ਰੱਖਤੀ, ਆਪ ਵੀ ਰਹਿਣਾ ਉਰੇ ਨਾਲ, ਉਰੇ ਪਿਆ ਕਰਾਂਗੇ, ਕਦੇ ਵੀ ਨਹੀਂ ਸੋਚਿਆ ਸੀਗਾ। ਪਰ ਅਚਾਨਕ ਇੱਕ ਮਹੀਨਾ ਪਹਿਲਾਂ ਇੱਦਾਂ ਦੀ ਦਿਮਾਗ ਦੇ ਵਿੱਚ ਗੱਲ ਆਉਂਦੀ ਹੈ, ਕਿਉਂਕਿ ਇੱਧਰਲੇ ਘਰੇ ਆਪਾਂ ਜਗ੍ਹਾ ਨਵੀਂ ਬਣਾਈ ਤੀ ਤੇ ਇੱਧਰ ਦਿੱਕਤ ਆਉਣ ਲੱਗੀ, ਤੇ ਨਾਲ ਦੀ ਨਾਲ ਮਹਾਰਾਜ ਦੀ ਕਿਰਪਾ ਨਾਲ ਸੋਚਿਆ, ਬਾਬੇ ਨੇ ਕਿਰਪਾ ਕਰੀ, ਸੰਤ ਬਾਬਾ ਅਤਰ ਸਿੰਘ ਜੀ ਖਿੱਚ ਕੇ ਲੈ ਗਏ। ਮੈਂ ਤਾਂ ਇਹੀ ਗੱਲ ਚਾਹੁੰਦਾ, ਇਹੀ ਗੱਲ ਮੰਨਦਾ ਮੈਂ ਤਾਂ ਆਪਦੇ ਮਨ ਨਾਲ ਵੀ ਸੰਤ ਬਾਬਾ ਅਤਰ ਸਿੰਘ ਜੀ ਆਪਾਂ ਨੂੰ ਖਿੱਚ ਕੇ ਲੈ ਗਏ ਵੀ ਤੁਸੀਂ ਆਪਦਾ ਜੱਦੀ ਘਰ ਹੈ, ਜੱਦੀ ਘਰ ਨਾ ਛੱਡੋ। ਇਹ 3 ਕੁ ਵਿਸਵਿਆਂ ਦੇ ਕਰੀਬ ਜਗ੍ਹਾ ਹੈ, ਇਹਦੇ ਵਿੱਚ ਹੀ ਪਹਿਲਾਂ ਭਰਾਵੋ ਟਾਈਮ ਪਾਸ ਹੋਈ ਜਾਂਦਾ ਸੀ।
ਬਾਕੀ ਰਸਤਾ ਵੀ ਬਹੁਤ ਵਧੀਆ, ਆਪਣੇ ਜਿਹੜੇ ਸਾਬਕਾ ਸਰਪੰਚ ਸਾਹਿਬ ਨੇ ਪਹਿਲੇ ਉਹਨਾਂ ਨੇ ਬਣਾਈਆਂ ਹੋਈਆਂ ਨੇ ਵਹੀਆਂ, ਬਹੁਤ ਵਧੀਆ ਕੰਮ ਕਰਵਾਇਆ ਹੋਇਆ ਹੈਗਾ। ਅੱਜ ਉਰੇ ਗੇਟ ਲੱਗਣੇ ਨੇਗੇ ਤੇ ਟੋਕੇ ਵਾਲੀ ਮਸ਼ੀਨ ਆਉਣੀ ਹੈ ਤੇ ਆ ਪਾਈਪ ਦੱਬਤਾ ਆਪਾਂ ਨੇ ਬਾਹਰ ਤੇ ਇੱਕ ਉਰੇ ਹੌਦੀ ਬਣਾਈ ਹੈ ਵੀ ਜੋ ਇਹਦੀ ਕੋਈ ਤੂੜੀ ਤੱਪਾ ਜਾਂ ਗੋਹਾ ਗੰਦੂ ਹੈ ਵੀ ਨਾਲੀ ਵਿੱਚ ਨਾ ਜਾਵੇ, ਉਹ ਹੌਦੀ ਵਿੱਚ ਹੀ ਰੁਕੇ ਤੇ ਹੌਦੀ ਨੂੰ ਕੱਢਿਆ ਕਰੀਏ। ਬਹੁਤ ਖੁੱਲ੍ਹਾ ਡੁੱਲ੍ਹਾ ਥਾਂ ਹੈ। ਤੂੜੀ ਲਿਜਾਂਦੇ ਨੂੰ ਮੈਨੂੰ ਅੱਜ ਤੋਂ 20 ਤੋਂ 25 ਸਾਲ ਹੋ ਚੁੱਕੇ ਨੇ, ਪੰਡਾਂ ਨਾਲ ਲੈ ਕੇ ਜਾਂਦੇ ਤੇ। ਸਭ ਤੋਂ ਵੱਡਾ ਕੋਹੜ ਇਹ ਕੱਟਿਆ ਗਿਆ, ਜਿਹੜੀ ਤੂੜੀ ਨੇੜਿਓਂ ਚੱਕ ਕੇ ਨੇੜਿਓਂ ਹੀ ਪਾਈਏ। ਬਾਕੀ ਜਿਹੜਾ ਸ਼ੈੱਡ ਹੈ ਤਕਰੀਬਨ ਮੇਰੇ ਖਿਆਲ ਵਿੱਚ ਜੇ ਲਾਈਏ 20-25 ਫੁੱਟ ਦੇ ਕਰੀਬ ਉੱਚਾ ਹੈ। ਲਿਫਟ ਵਾਲੀ ਟਰਾਲੀ ਅੰਦਰ ਲਿਫਟ ਚੱਕੀ ਜਾਂਦੀ ਸੀ ਉਰੇ। ਅੱਗਿਓਂ ਨੀਵਾਂ ਵੀ ਕਾਫੀ ਹੈ, ਨਾ ਤਾਂ ਉਰੇ ਗਰਮੈਸ਼ ਆਵੇ ਤੇ ਨਾ ਹੀ ਉਰੇ ਠੰਡ ਆਵੇ। ਇਹ ਦੋਨੇ ਸਹੂਲਤਾਂ ਦੇ ਲਈ ਇਹ ਸ਼ੈੱਡ ਜਿਹੜਾ ਉੱਚਾ ਪਾਇਆ ਸੀ। ਬਹੁਤ ਵਿਚਾਰ ਚੱਲਦੀ ਤੇ ਇੰਨਾ ਉੱਚਾ ਕਿਉਂ ਪਾਇਆ। ਇਹ ਉੱਚਾ ਪਾਉਣ ਦਾ ਕਾਰਨ ਇਹੀ ਸੀ ਵੀ ਗਰਮੀਆਂ ਵਿੱਚ ਗਰਮੈਸ਼ ਨਹੀਂ ਆਉਂਦੀ, ਸਿਆਲ ਵਿੱਚ ਠੰਡ ਨਹੀਂ ਆਉਂਦੀ ਉਰੇ। ਵਧੀਆ ਬਣਦਾ, ਬਹੁਤ ਵਧੀਆ ਲੱਗਿਆ। ਬਾਕੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰੋ ਅੱਗੇ ਤੋਂ ਅੱਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਆਂਗੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।